ਬਾਬਾ ਜਰਨੈਲ ਸਿੰਘ ਜੀ ਨੇ ਜੋ ਸਿੱਖਾਂ ਨੂੰ ਲਾਇਆ ਹੁਕਮ, ਪਿਆਰ ਦੇ ਨਾਲ ਕਵਿਤਾ ਸਰਵਣ ਕਰੋ, ਜਿਹਦਾ ਟਾਈਟਲ ਆ ਪੈਲੀ ਕਿੱਲਾ ਬਣਦੀ ਤੇ ਘੱਟ ਬਣ ਜੇ, ਘਰ ਵਿੱਚ ਜੰਗੀ ਹਥਿਆਰ ਰੱਖਿਓ।
ਯਾਰ ਬੇਲੀ ਕੋਈ ਨਾ ਉਲਟ ਰੱਖਿਓ, ਘਰ ਵਿੱਚ ਨਵਾਂ ਹੀ ਬੁਲਟ ਰੱਖਿਓ।
ਯਾਰ ਬੇਲੀ ਕੋਈ ਨਾ ਉਲਟ ਰੱਖਿਓ, ਘਰ ਵਿੱਚ ਨਵਾਂ ਹੀ ਬੁਲਟ ਰੱਖਿਓ।
ਯਾਰ ਬੇਲੀ ਕੋਈ ਨਾ ਉਲਟ ਰੱਖਿਓ, ਘਰ ਵਿੱਚ ਨਵਾਂ ਹੀ ਬੁਲਟ ਰੱਖਿਓ।
ਯਾਰ ਬੇਲੀ ਕੋਈ ਨਾ ਉਲਟ ਰੱਖਿਓ, ਘਰ ਵਿੱਚ ਨਵਾਂ ਹੀ ਬੁਲਟ ਰੱਖਿਓ।
ਦਿੱਲੀ ਭਿੰਡਰਾਂ ਵਾਲੇ ਦਾ ਸਤਿਕਾਰ ਰੱਖਿਓ,
ਭਿੰਡਰਾਂ ਵਾਲੇ ਦਾ ਸਤਿਕਾਰ ਰੱਖਿਓ।
ਉਹ ਪੈਲੀ ਕਿੱਲਾ ਬਣਦੀ ਤੇ ਘੱਟ ਬਣ ਜੇ,
ਘਰ ਵਿੱਚ ਜੰਗੀ ਹਥਿਆਰ ਰੱਖਿਓ। ਪੈਲੀ ਕਿੱਲਾ ਬਣਦੀ ਤੇ ਘੱਟ ਬਣ ਜੇ, ਘਰ ਵਿੱਚ ਜੰਗੀ ਹਥਿਆਰ ਰੱਖਿਓ।
ਸੰਤ ਜਰਨੈਲ ਸਿੰਘ ਇਹੋ ਕਹਿੰਦਾ ਰਿਹਾ, ਬਿਨਾਂ ਹਥਿਆਰ ਨਾ ਜਵਾਨੋਂ ਰਹਿੰਦਾ ਰਿਹਾ।
ਸੰਤ ਜਰਨੈਲ ਸਿੰਘ ਇਹੋ ਕਹਿੰਦਾ ਰਿਹਾ, ਬਿਨਾਂ ਹਥਿਆਰ ਨਾ ਜਵਾਨੋਂ ਰਹਿੰਦਾ ਰਿਹਾ।
ਉਹ ਨੈਣਾਂ ਵਿੱਚ ਨਾਮ ਦਾ ਖੁਮਾਰ ਰੱਖਿਓ,
ਨੈਣਾਂ ਵਿੱਚ ਨਾਮ ਦਾ ਖੁਮਾਰ ਰੱਖਿਓ।
ਉਹ ਪੈਲੀ ਕਿੱਲਾ ਬਣਦੀ ਤੇ ਘੱਟ ਬਣ ਜੇ,
ਘਰ ਵਿੱਚ ਜੰਗੀ ਹਥਿਆਰ ਰੱਖਿਓ। ਪੈਲੀ ਕਿੱਲਾ ਬਣਦੀ ਤੇ ਘੱਟ ਬਣ ਜੇ, ਘਰ ਵਿੱਚ ਜੰਗੀ ਹਥਿਆਰ ਰੱਖਿਓ।
ਹਾਂ ਕਰਨਾ ਨਾ ਵਾਰ ਇਹਦਾ ਭਾਈ ਭਾਈ ਤੇ, ਇਸ ਨੂੰ ਚਲਾਉਣਾ ਦੁਸ਼ਟ ਕਸਾਈ ਤੇ।
ਕਰਨਾ ਨਾ ਵਾਰ ਇਹਦਾ ਭਾਈ ਭਾਈ ਤੇ, ਇਸ ਨੂੰ ਚਲਾਉਣਾ ਦੁਸ਼ਟ ਕਸਾਈ ਤੇ।
ਉਹ 3.5 ਫੁੱਟੀ ਤਲਵਾਰ ਰੱਖਿਓ,
3.5 ਫੁੱਟੀ ਤਲਵਾਰ ਰੱਖਿਓ।
ਉਹ ਪੈਲੀ ਕਿੱਲਾ ਬਣਦੀ ਤੇ ਘੱਟ ਬਣ ਜੇ,
ਘਰ ਵਿੱਚ ਜੰਗੀ ਹਥਿਆਰ ਰੱਖਿਓ। ਪੈਲੀ ਕਿੱਲਾ ਬਣਦੀ ਤੇ ਘੱਟ ਬਣ ਜੇ, ਘਰ ਵਿੱਚ ਜੰਗੀ ਹਥਿਆਰ ਰੱਖਿਓ।
ਲੁੱਟ।